ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਆਪਾਂ ਜਾਂਦੇ ਹਾਂ ਅੱਜ ਸੱਤ ਤੇ, ਤੇ ਸੱਤ ਤੇ ਆਪਾਂ ਨੂੰ ਗੁਰਮੀਤ ਗੁਰਮੀਤ ਨੇ ਤਾਂ ਨਹੀਂ ਸੱਦਿਆ ਆਪਾਂ ਨੂੰ, ਅੰਨ ਜਲ ਲੈ ਗਿਆ ਹਨਾ। ਤੇ ਲੋ ਜੀ, ਆਪਾਂ ਨੇ ਆਹ ਸੂਟ ਪਾਇਆ ਜਿਹੜਾ ਗੁਰਮੀਤ ਦੀ ਬੁਟੀਕ ਚੋਂ ਲਿਆਂਦਾ ਸੀਗਾ, ਪ੍ਰਿੰਟਡ ਚੁੰਨੀ ਵਾਲਾ। ਤੇ ਜਾਰੇ ਹਨਾ ਪੈਂਦੇ ਨਹੀਂ ਹੈਗੇ ਸੂਤੀ ਸੂਟ, ਬਹੁਤ ਗਰਮੀ ਵੀ ਬਹੁਤ ਹੈਗੀ। ਸੁਖਮਨ ਹੋਰਾਂ ਨੇ ਵੀ ਜਿਹੜੇ ਕੱਲ ਲਿਆਂਦੇ ਸੀ ਉਹ ਪਾਏ ਨੇਗੇ ਸੁਖਮਨ ਹੋਰਾਂ ਨੇ। ਤੇ ਜਾਰੇ ਪੈਂਦੇ ਨਹੀਂ ਹੈਗੇ ਕੱਪੜੇ, ਹਲਕੇ ਹਲਕੇ ਜੀ ਪੈਂਦੇ ਨੇ ਹਨਾ, ਭਾਰੀ ਸੂਟ ਪੈਂਦੇ ਨਹੀਂ ਹੈਗੇ। ਸਰਦਾਰ ਜੀ ਉਧਰੋਂ ਗੱਡੀ ਲੈਣ ਗਏ ਨੇਗੇ, ਭੱਜ ਦੌੜ ਕੇ ਕੰਮ ਕਰਿਆ ਤੇ ਹੁਣ ਜਾਣਦੇ ਆਂਗੇ। ਤੇ ਉਹੀ ਗੱਲ ਹੈ, ਜੇ ਪਹਿਲਾਂ ਦੱਸਦੇ ਫਿਰ ਤਾਂ ਤਿਆਰੀ ਹੋ ਜਾਂਦੀ। ਸਰਦਾਰ ਜੀ ਆ ਗਏ, ਬਾਹਰ ਡਾਵਾਂਗੇ।
ਅੱਜ ਲਈ ਅੱਜ ਲਈ ਟਿਊਸ਼ਨ ਤੇ ਗਈ ਸੀ। ਮੈਂ ਤਾਂ ਕੋਈ ਨਹੀਂ ਦਿੰਦੀ।
ਨਾ ਤੂੰ ਕਿਉਂ ਤਿਆਰ ਹੋਈ ਐ?
ਅੱਜ ਦੋ ਦੋ ਸੂਟ ਹੋਰ ਲਿਆਈਆਂ ਲੈ, ਜੋੜਾ ਜੁੱਤੀ।
ਬਾਏ।
ਨਾ ਤੂੰ ਰਹਿੰਦੀ ਨਹੀਂ ਘਰੇ?
ਮੈਂ ਤਾਂ ਉਹੀ ਕਹਿੰਦੀ ਸੀ।
ਉਹ ਕਹਿੰਦੀ ਸੀ। ਉਹ ਮੈਂ ਸਾਨੂੰ ਸਾਨਾ ਕਿਵੇਂ?
ਸਾਰਾ ਕੁਝ ਸੈੱਟ ਆ, ਬੰਨ ਕੇ।
ਬੰਨ ਗਏ।
ਐਕਸਚੇਂਜ ਹੋ ਜਾ।
ਤੂੰ ਐ ਬੰਦ ਕਰੋ।
ਮੈਂ ਕੇਲਿਆਂ ਦੇ ਕੱਪੜੇ ਚੱਕਦੇ ਤੁਸੀਂ ਜੂਸ ਕੱਢੋਗੇ।
ਉਹ ਬਣਾ ਰਿਮੋਟ ਇੱਧਰ, ਤੁਸੀਂ ਇਕੱਠੇ ਹੋ ਕੇ
ਮਾਸੀ ਵਾਲੀ ਥਾਂ ਤੇ ਤੁਸੀਂ ਦੋ ਤਿੰਨ
ਸਾਡੇ ਵਧੀਆ ਲਾਈਟ ਲਾਈ ਨਹੀਂ।
ਵਾਲੀ ਪਾ ਦਿੱਤੀਆਂ।
ਰਿਮੋਟ ਬਣਾਓ।
ਉਹਦੀ ਉਹ ਬੈ
ਅੰਦਰ ਨਾ ਮੈਨੂੰ ਕਿਹੜਾ ਯਕੀਨ ਨਹੀਂ ਆਉਂਦਾ ਆਪਣਾ ਹੀ।
ਉਹਨਾਂ ਨੇ ਉਹ ਕੀਤਾ ਹੋਇਆ, ਫੋਨ ਨਾਲ ਕਨੈਕਟ ਕੀਤਾ ਹੋਇਆਗਾ।
ਕਰਨ ਅਰਜਨ ਆ ਗਿਆ ਆਪਣੇ।
ਆਏਂਗੇ ਮੇਰੇ ਕਰਨ ਅਰਜਨ ਆਏਂਗੇ, ਆ ਗਏ। ਇੱਧਰ ਹੋ ਜਾ, ਗੁਰਮਨ ਰਹਿ ਗਈ।
ਇਹ ਕਿਹਨੇ ਬੰਦ ਕਰਿਆ?
ਚੱਲ
ਤੂੰ ਕਰਿਆ।
ਇਹ- ਇਹਨਾਂ ਨੇ ਫੋਨ ਨਾਲ ਕਨੈਕਟ ਕੀਤਾ ਹੋਇਆ, ਝੂਠ ਬੋਲਦੇ ਨੇ।
ਫੋਨ ਤੋਂ ਕਰਿਆ।
ਟੁੱਟਿਆ ਪਿਆ ਗਰੀਬੀ ਜਿਹੜੀ।
ਉੱਥੇ ਕੰਮ ਨਾ ਦੱਸੋ।
ਇਹ ਨਾ ਜਿੱਤੇ ਉੱਥੇ ਇਹ ਸੌਸ ਥੋੜੀ ਲਿਆਇਆ ਕਰੋ, ਕੌਲੀਆਂ ਬੱਟੂ ਹਿਲਾ ਦਿਓ।
ਉਹ ਸੌ ਚਾਰ ਮਹੀਨੇ ਲੱਗ ਜਾਣੇ ਅੱਜ ਆ ਲੋਕ ਲਾਇਆ ਪਿਆ।
ਦੁਕਾਨ ਚ ਵੜ ਗਿਆ।
ਦੁਕਾਨ ਚ ਲੋਕ ਲਾਇਆ ਪਿਆ।
ਮੈਂ ਟਰਾਈ ਵਿੱਚ ਗੇਟ ਲਾਉਣੀ ਕਵਰ ਇਹਦੇ ਚ ਮੁੜ ਕੇ।
ਚੜਿਆ ਹੋਇਆ ਕਵਰ, ਉਹ ਬੁੜੀ ਉਤਾਰਿਆ ਹੋਇਆ ਥੋੜੇ ਜਿਹਾ।
ਪੁੱਠੇ ਕੰਮ ਕਰਦੇ ਰਹੋ।
ਵੀ ਭੰਨ ਲਿਆਈਆਂ ਨੇ।
ਓਏ ਮੀਆਂ ਵਾਲਾ ਕੰਮ ਨਾ ਖੜਾ ਉਹ ਤਾਂ ਪਰ ਰਿਸ਼ਤੇ ਨਾਲ ਬੈਠਾ ਇਹਨਾਂ ਨੂੰ ਕਿਹਾ ਕੀ ਉਹ ਮੋਬਾਈਲ ਤੇ ਸੀ ਜਿਹੜੀ ਇਹਨਾਂ ਖਰਾਬ ਕਰਦਾ ਤਾਂ ਕੰਮ ਨਹੀਂ।
ਤੂੰ ਟਿਕ ਜਾ ਵੇ। ਇਹ ਜਵੰਦਿਆਂ ਦਾ ਜੇ ਬਲੱਡ ਵੱਧ ਗਿਆ ਫਿਰ ਤੁਹਾਨੂੰ ਬਾਹਰ ਪਾ ਦੇਣਗੇ।
ਫਿਰ ਹਟ ਜਾਣਾ ਉਹ ਲੋਕ ਲਾ ਤਾਂ
ਫਿਰ ਟਿਕ ਜਾ ਮੁੰਡਿਆ। ਜੀਤ ਸਿੰਘ ਹਾਂ ਉਹਦਾ ਨਹੀਂ ਪਤਾ ਕਿੱਧਰ ਚੱਲਦਾ।
ਮੱਖੀਆਂ ਹਟ ਗਿਆ ਨਾ ਤੇ ਗੁੱਡ ਨਾਈਟ ਲਾ ਦੇ।
ਆ ਮਿਠਾਈ ਕਰ ਲਓ।
ਫਰਕ ਪੈ ਗਿਆ।
Sukhman is very happy.
ਅੱਛਾ ਦੀਦੀ ਲੈ ਕੇ ਆਏ ਨੇ।
ਅੰਮਾ ਮਾੜੀ ਚਾਹ ਚ ਬਹੁਤ ਠੰਡੀ ਹੋ ਗਈ ਨੇ।
ਪਹਿਲੀ ਨਾ ਚਾਹ ਦਿਆ ਕਰੋ, ਉਹਨੂੰ ਖਾ ਲਿਆ ਕਰ।
ਕੋਲਡ ਡਰਿੰਕ ਦੇਣਾ ਤੁਸੀਂ ਮਾਫੀ ਨੂੰ।
ਦੇ ਦੇ ਕੋਲਡ ਡਰਿੰਕ ਹੋਰ ਪੀਣਾ ਵੈਸੇ?
ਫਿਰ ਤਾਂ ਠੀਕ ਆ ਗੱਲ।
ਆ ਮੈਂ ਉਹਨਾਂ ਨੂੰ ਦਿਖਾ ਦਿੰਨੀ ਆ ਮੇਰੇ
ਰਿਸ਼ਤੇਦਾਰਾਂ ਨੇ ਸੱਦ ਕੇ ਬੁਟੀਕ ਚ ਪਾਤਾ।
ਹਾਂ, ਆਹ ਦੇਖੋ ਰਿਸ਼ਤੇਦਾਰਾਂ ਨੇ ਕਿੱਥੇ ਪਾਏ ਆ।
ਨਾ ਵੇ ਇੰਨੀ ਤਾਂ ਫਿਰ ਉਹਨਾਂ ਨੇ ਖਾਣੀ ਇੰਨਾ ਜਦੋਂ।
ਜਿਹਨੂੰ ਅਹ, ਗੋਠ ਜੀ ਲੱਗੀ ਹੋਈ ਆ ਪਿਆ ਆ ਚਾਈ ਚ।
ਆਓ ਕਿਸੇ ਦੀ ਉਹ ਤਾਂ ਪਰਮਾਤਮਾ ਨੇ ਖੇਡਿਆ, ਉਹ ਤਾਂ ਪਰਮਾਤਮਾ ਨੇ ਖੇਡਿਆ।
ਇੱਕ ਲਿਫਾਫਾ ਦਿਓ ਬਈ, ਮੈਂ ਫੜਾ ਕੇ ਆਵਾਂ। ਲਿਫਾਫਾ ਦੇ ਦਿਓ।
ਮੈਂ ਤਾਂ ਠੀਕ ਆ।
ਲਓ ਜੀ, ਆਪਾਂ ਬੇਬੇ ਨੂੰ ਤੋਰੇ ਆਈਏ। ਪੰਡਤਾਂ ਦੇ ਬੇਬੇ ਜੀ ਨੇ ਸਵੇਰ ਦੇ ਵਿਚਾਰੇ ਕੰਮ ਕਰਾ ਰਹੇ ਨੇ।
ਚਲਾਓ।
ਇਹ ਸੂਟ ਦੇ ਕੇ ਆਵਾਂਗੇ ਜੀ ਆਪਾਂ ਬੇਬੇ ਜੀ ਨੂੰ, ਹਨਾ, ਜਿਵੇਂ ਸਾਡੇ ਰਿਵਾਜ ਆ ਇਹ ਪੰਡਤਾਂ ਦੇ ਬੇਬੇ ਜੀ ਸਵੇਰ ਦੇ ਕੰਮ ਕਰਾਉਂਦੇ ਨੇ। ਉਹ ਜਿਵੇਂ ਰੋਟੀ ਟੁੱਕ ਉਹ ਨਾਲ ਕਰਾਉਂਦੇ ਹੁੰਦੇ ਨੇ। ਸਵੇਰੇ ਹੀ ਆ ਗਏ ਸੀ। ਇਹ ਸਾਗਨ ਵਜੇ ਬੰਦੇ ਉਹ ਖੋਲ ਕੇ ਦੇਖਣੀਆਂ ਬੀਬੀਆਂ।
ਚੱਲ ਆ ਗਏ ਨਾਲ ਹੀ।
ਮੇਰੇ ਕਰਕੇ ਠੰਡਾ ਹੋ ਗਿਆ ਫਿਰ ਉਹ ਇੱਕ।
ਕੋਠੇ ਵਾਲਾ ਨਹੀਂ ਇੰਨਾ।
ਗਰਮ ਹੋ ਗਿਆ ਮੋਬਾਈਲ ਤੇਰਾ?
ਆ ਉਰੇ ਵਾਲਾ ਬਾਹਰ ਜ਼ਿਆਦਾ ਦੇਖਣਾ।
ਬਹਿ ਜਾ ਭਾਈ।
ਇੱਕ ਭਾਈ ਸਾਰੇ ਸੌ ਪੰਜ ਪੰਜ ਸੌ ਪਾ ਕੇ ਮੋਬਾਈਲ ਲੈ ਕੇ ਦੇ। ਕਹਿੰਦਾ ਮੋਬਾਈਲ ਦਾ ਹੁਣ ਸਹਾਰਾ ਜ਼ਰੂਰ ਲਵਾਂ।
ਤਰਸੇਮ ਦਾ ਅਠਾਰਾਂ ਅਗਸਤ ਦਾ ਜਨਮ ਦਿਨ ਹੈ, ਤਿੰਨੇ ਭੈਣਾਂ ਰਲ ਕੇ ਲੈ ਕੇ
ਜਿਉਂਦੇ ਰਹੋ ਭਾਈ। ਇੱਕ ਗੱਲ ਹੋਰ ਚੱਲ- ਚਲੋ ਉਹ ਤਾਂ ਬੁਰੀ ਗੱਲ ਹੈ ਵੀ ਇੱਕ ਕਿਸ਼ਤ ਕੱਲ ਪਈ ਆ ਗਈ, ਉਹ ਮਤਲਬ ਨੀਤੂ ਦੀ ਫੀਸ ਆ ਗਈ। ਇੱਕ ਉਹਦੀ ਪਈ ਦੀ ਕੱਲ ਨੀਤੂ ਦੀ ਫਿਰ ਉਹਦੀ ਫੀਸ ਪੈ ਗਈ। ਉਹਦੀ ਜਿੰਨੀ ਹੈਗੀ ਸੀ ਮਹੀਨੇ ਦੀ ਫੀਸ ਕੱਲ ਪ੍ਰਮਾਤਮਾ ਨੇ। ਮੈਂ ਕਿਹਾ ਕਿੱਧਰ ਪੈਸੇ ਹੋਣੇ, ਆਪੇ ਵਾਹਿਗੁਰੂ ਨੇ ਘੱਲ ਦਿੱਤੇ। ਕਹਿੰਦਾ ਬਾਬਾ ਨਾਨਕ ਟੱਲ ਪੱਕੀਆਂ ਪਕਾਈਆਂ ਘੱਲ ਆਪੇ।
ਮਿਹਨਤ ਕਰ ਬਥੇਰੇ ਪੈਸੇ ਤਾਂ।
ਮਿਹਨਤ ਆ ਦਸਾਂ ਨੌਂ ਦੀ ਮਿਹਨਤ ਕਰੋ, ਕਿਸੇ ਨਾਲ ਬੇਈਮਾਨਾ ਨਾ ਕਰੋ, ਕਿਸੇ ਦਾ ਹੱਕ ਨਾ ਖਾਓ।
ਵਾਂਗੂ ਚੱਲ ਪਈ।
ਬਾਬਾ ਟੱਲ ਪੱਕੀਆਂ ਪਕਾਈਆਂ ਘੱਲ।
ਕਿਸੇ ਦਾ ਹੱਕ ਨਾ ਖਾਓ। ਹਾਂ, ਬਾਬਾ ਨਾਨਕ ਆਪੇ ਦਿਓ।
ਬਾਬਾ ਭੋਲਾ ਭਰਦੇ ਝੋਲਾ, ਬਾਬਾ ਨੰਦ ਭਰਦੇ ਪੰਡ।
ਜੋਗੀ ਪੀਰ ਪਾ ਦੇ ਸੀਰ।
ਇਹਦਾ ਬਾਬੇ ਨੇ ਉਹ ਦਾਣੇ ਪਾ ਕੇ ਆਉਣੇ।
ਮੈਂ ਜਿਸ ਆਪ ਸੁੱਖ ਦੇਣੀ ਆ।
ਤੇ ਤੁਸੀਂ ਆ ਜੀ ਫਿਰ ਹੁਣ ਐਤਵਾਰ ਨੂੰ ਕੋਈ ਸਾਰੀਆਂ ਸੁੱਖਾਂ ਪੂਰੀ ਹੁੰਦੀਆਂ ਨੇ।
ਘੋਲ ਵਾਲੀ ਕਰਦੇ ਨਹੀਂ।
ਕਿਤੇ ਐਤਵਾਰ ਨੂੰ ਐਤਵਾਰ ਨੂੰ ਆਲੂ ਇਕੱਠੇ ਹੋ ਕੇ ਆਪਣੀ ਵੀਡੀਓ ਬਣਾਵਾਂ।
ਮੈਂ ਤਾਂ ਉਦੋਂ ਜਾਊਂ ਜਦੋਂ ਅਮਨ ਜਾਊ ਮੇਰੇ ਨਾਲ।
ਫਿਰ ਅਮਨ ਹੈਗੀ ਆ ਹੁਣ।
ਠੰਡ ਠੰਡ ਚ ਉਤਰਿਆ।
ਅੱਜ ਕਿਤੇ ਨੇ ਅੱਜ ਮੇਰੀ ਵਾਰੀ ਹੈ ਪਾਣੀ ਦੀ, ਹੁਣ ਅੱਗੇ ਬਸ।
ਅਕਤੂਬਰ ਜੇ ਚ ਚੱਲਾਂਗੇ। ਦੇਖੀ ਕੇਲੇ ਬਾਪ ਚਾਚੇ ਨੂੰ ਪਾਣੀ ਨੂੰ
ਕੋਈ ਵੱਡੂ ਰਾਤ ਨੂੰ।
ਮੰਗਲਵਾਰ ਚਾਚੇ ਗੇਲੇ ਹੋ ਗਏ ਤੁਸੀਂ ਵੇਲੇ ਲਿਆ ਦੋ।
ਮੈਂ ਚੱਲਿਆ ਸੀ ਘਰੋਂ ਸਾਰੀ ਉਹ।
ਆ ਵੀ ਤਾਂ ਤੇਲ ਨਹੀਂ ਜੋ ਅੱਜ ਠੀਕ ਨੇ ਤੇਲ
ਮੈਂ ਤਾਂ ਬੱਚੀ ਮੁੱਕੀ ਪਈ ਸੀ।
ਯੂਟਿਊਬਰ ਸਾਹਿਬ ਕੈਸੇ ਹੋ?
ਚੰਗਾ ਭੈਣੇ ਹਾਂਜੀ ਜਾਂਦੇ ਹੋਗੇ ਹੋਰ ਆ ਜਾਓ, ਚਾਹ ਪਾਣੀ ਹੋਰ ਬਣਾ ਲੈਂਦੇ ਆ। ਬਸ ਚਾਹ ਪਾਣੀ ਥੋੜਾ ਕੀ ਵੰਡਿਆ। ਆ ਜਾਓ, ਮਿਲ ਆਇਓ।
ਹਾਂ ਕੋਈ ਨਾ ਆਵਾਂਗੇ। ਉੱਪਰ ਦਾ ਉੱਪਰ ਦਾ ਪਤਾ ਲੈਣਾ।
ਲਾ ਆਇਓ ਦੋ ਦਿਨ ਛੁੱਟੀਆਂ ਚ। ਚੀਕਾਂ ਮਾਰ
ਹੋਰ ਕਹਿੰਦੇ
ਮੇਰੀ ਲੱਤ ਫੜ ਕੇ ਮੋਢੇ ਤੇ ਧਰੀ ਫਿਰ। ਹਾਏ ਨਹੀਂ ਕੋਈ ਸੁਰਤੀ ਹੋ ਗਈ ਉਹਦੀ ਵੀ ਮੋਢੇ ਤੇ ਲੱਤ ਧਰ ਲਈ ਮੇਰੀ।
ਹੋਰ ਤਰਸੇਮ ਕਹਿੰਦਾ ਸਾਰਾ ਜਗਾੜ ਅੱਡ ਕਰ ਦਿੰਦੇ ਨੇ ਲੱਤ ਲਾ ਕੇ।
ਕੀ ਪਤਾ ਕੀ ਕਰ ਉਹ ਕਹਿੰਦਾ ਮੈਂ ਵੀਡੀਓ ਦੇਖੀ ਐ
ਤੈਂ ਪੀਣਾ ਪਾਣੀ?
ਨਾ
ਬਹਿ ਜਾ ਬਿੰਦ ਬਾਕੀ ਜਾਣਾ ਅੱਜ ਤਾਂ।
ਨਹੀਂ ਮੈਂ ਚਾਰ ਵਜੇ ਕੋਈ ਨਹੀਂ, ਹੁਣ ਬੀਬੀ ਉਧਰ ਹੁੰਦੀ, ਅੱਜ ਬਿਠਾ ਕੇ ਆਈ ਸੀ ਫਿਰ।
ਤੇਰੇ ਹੈ ਨਹੀਂ ਚੰਗਾ ਸੂਵੀਰ ਆ
ਅਸੀਂ ਇਹਨੂੰ ਆਇਆ ਕਰੇ ਜੇ ਮਾੜੇ।
ਕੋਈ ਨਾ, ਜ਼ਰੂਰ ਮਿਲ ਕੇ ਆਵਾਂਗੇ।
ਚੰਗਾ ਬਈ, ਚੰਗਾ ਆਵਣ ਆ ਜੀ ਪੁੱਤ ਛੁੱਟੀਆਂ ਚ, ਠੀਕ ਆ? ਚੰਗਾ ਭੈਣੇ, ਚੰਗਾ ਜੀ।
ਚੰਗਾ ਜੀ, ਚੰਗਾ ਆ ਜੀ ਪੈਂਦਾ ਹੀ।
ਵੋਟਾਂ ਦੀ ਮਾਰੀ ਕੀ ਹੋਈ?
ਨਾ ਅਸੀਂ ਤਾਂ ਕਿਤੇ ਗਈਆਂ ਨਹੀਂ ਤੀਆਂ। ਮੇਰੀ ਬੀਬੀ ਤਾਂ ਪਹਿਲੀ ਸੂਤ ਰੰਗਣ ਲੱਗ ਜਾਣੀ ਵੀ ਦਰੀਆਂ ਚੜਾਵਾਂਗੇ, ਛੁੱਟੀਆਂ ਹੋਣਗੀਆਂ ਜੂਨ ਦੀਆਂ।
ਚੱਲ ਚੰਗਾ ਫਿਰ।
ਠੀਕ ਆ,
ਚਲੋ ਆ ਜਾਓ।
ਤੇਰੇ ਮੋਬਾਈਲ 'ਚ ਬਾਜਨ ਖਾ ਖਾ ਪਿਆ, ਗਰਮ ਹੋ ਜੂ, ਛੱਡਦੇ ਆ ਕਾਗਜ਼ਾਂ ਮਗਰ ਤੋਂ।
ਕੁਛ ਨਹੀਂ ਹੁੰਦਾ।
ਹੋਰ।
ਬਾਏ।
ਠੰਡੇ ਕਰੋਗੇ ਨਾ ਹੁਣ ਬਾਏ ਕਰਕੇ ਇਹਨਾਂ ਨੂੰ, ਗਰਮ ਹੋਏ ਪਏ ਨੇ ਬੀਬੀ।
ਹੁਣ ਬਾਏ ਕਰਦੇ ਬੀਬੀ, ਹੁਣ ਬਾਏ ਬਣਦੀ ਐ।
ਪੂਰੇ ਹੋ ਜਾ।
ਗਾਲੀ ਕਾ ਹਲ।
ਲੰਘ ਜੂ, ਲੰਘ ਜੂ, ਇੱਧਰ ਮੋੜ ਲਓ। ਵਾਧੂ ਵਾਧੂ ਦਾ ਪਿਆ ਜੋਦਾ, ਵਾਧੂ ਦਾ ਪਿਆ।
ਖੜ ਜਾ, ਹੁਣ ਸਾਡਾ ਕੋਈ ਪਕੌੜਾ।
ਜੋਤ ਸਿੱਖ ਗਿਆ ਗੱਡੀ ਚਲਾਉਣੀ। ਤੁਹਾਡਾ ਵੀ ਮੈਨੂੰ ਤਾਂ ਫੇਰ ਪਾ ਲੈਣੇ ਮਾੜਾ ਜਿਹਾ। ਮੈਂ ਨਹੀਂ ਆਇਆ ਬਾਹਰ।
ਮੇਰਾ ਸੂਟ ਗੁਰਮੀਤ, ਆ ਤੇਰੀ ਚੇਨੀ ਹੈ, ਬੀਬੀ ਨੂੰ ਉੱਧਰ ਤਾਂ ਦੁੱਧ ਪਾ ਕੇ ਦਿੱਤਾ ਸੀ।
ਮਾਮੇ ਲਫਾਫਾ, ਛੋਟਾ ਲਫਾਫਾ ਦੇਤਾ ਸੀ ਮੈਂ।
ਕੋਰੜੇ ਆ ਗਏ।
ਚਲੋ ਚਲੋ।
ਮਾਮੇ ਦਾ
ਆਪ ਕੀ ਜਾਵਾਂਗੇ।
ਫਿਰ ਤਾਂ ਮੈਂ ਚਾਬੀ ਅੰਦਰ ਮੰਗਾ ਲੈਣੀ ਜਦੋਂ ਜਾਓਗੇ।
ਬਾਅਦ ਚੱਲ ਜਾਣਾ।
ਨਾ ਹੁਣ ਪੁੱਤ ਕੀ ਕਰਾਂਗੇ?
ਤਰਸੇਮ ਜਾਏਗਾ ਮੇਰੇ ਕੋਲੇ? ਆ ਫੜਾ ਦੇ ਉਹਨਾਂ ਨੂੰ ਲਿਫਾਫਾ ਤਾਂ, ਮੇਰੇ ਵੀ ਕੰਮ ਹੈ।
ਠੀਕ ਆ ਭਾਈ।
ਹੁਣ ਨਹੀਂ ਜੀ ਕਰਦੇ।
ਚੰਗਾ ਭੈਣ ਜੀ ਆਇਆ।
ਆ ਜਿਓ ਚੰਗਾ। ਉਹ ਕੀ ਕਹੇ ਹੁੰਦੇ ਨੇ, ਅਹ ਜਵਾਕ ਆਉਣ ਨੂੰ ਕਹਿੰਦੇ ਨੇ ਚਾਰ ਦਿਨ ਤੋਂ ਲਿਆ।
ਕੋਈ ਨਾ, ਉੱਪਰਲਾ ਲੈਂਟਰ ਪੈ ਜਾਂਦੇ।
ਨਹੀਂ, ਉਹ ਆਪਣਾ ਰਿਪਨ ਦੀ ਨਗੀਨਾ ਕਹਿੰਦੇ ਨੇ ਉਹਨੂੰ, ਉਹ ਫੇਰ ਆ ਜੂ।
ਚੰਗਾ ਬਾਈ ਕੁੜੀਆ।
ਦਾ ਹੈ ਗੁਰਮੀਤ, ਦਾਨਗੜ੍ਹ ਵਾਲੇ ਦਾ ਏ, ਪਤਾ ਨਹੀਂ ਉਹਨਾਂ ਦੇ ਮਿਸਤਰੀ ਲੱਗ ਰਿਹਾ।
ਆਉਣਗੇ, ਆਉਣਗੇ ਪੰਜ ਵਜੇ।
ਲੇਟ ਆਉਣਗੇ ਥੋੜ੍ਹਾ।
ਲੋ ਜੀ, ਆਪਾਂ ਹਨਾ ਪ੍ਰੋਗਰਾਮ ਤੇ ਜਾ ਆਏ ਤੇ ਇਹ ਸੱਦਾ ਪੱਤਰ ਸਾਨੂੰ ਗੁਰਮੀਤ ਨੇ ਨਹੀਂ ਦਿੱਤਾ, ਜਿਹੜੀ ਆਪਣੀ ਦੀਦੀ ਬਾਹਰੋਂ ਤੁਸੀਂ ਵੀਡੀਓ 'ਚ ਦੇਖੀ ਹੋਈ ਹੈਗੀ ਹਨਾ ਯੂਕੇ ਤੋਂ, ਤੇ ਉਹਨਾਂ ਨੇ ਦਿੱਤਾ ਸੀਗਾ। ਤੇ ਉਹ ਨਾ ਬਹੁਤ ਟਾਈਮ ਤੋਂ ਸਾਨੂੰ ਮਿਲਣ ਨੂੰ ਕਹਿੰਦੇ ਸੀਗੇ ਤੇ ਉਹ ਗੁਰਮੀਤ ਕੋਲੇ ਆਈ ਸੀ ਤੇ ਉਹਨਾਂ ਨੇ ਸਾਨੂੰ ਗੁਰਮੀਤ ਤੇ ਕਿਹਾ, ਗੁਰਮੀਤ ਨੂੰ ਕਿਹਾ ਵੀ ਤੂੰ ਵੀਡੀਓ 'ਚ ਸਭ ਰਿਸ਼ਤੇਦਾਰਾਂ ਨੂੰ ਕਿਉਂ ਨਹੀਂ ਸੱਦਿਆ, ਤੇ ਕਿਸੇ ਵੀ ਮੈਂ ਅਹ, ਹਰਕੀਤ ਭੈਣ ਨੂੰ ਤੇ ਅਮਰਤ ਨੂੰ ਤੇ ਰਾਜੀ ਵਾਲਿਆਂ ਨੂੰ ਮਿਲਣਾ ਗਾ, ਵੀ ਮੈਂ ਉਹਨਾਂ ਦੀ ਵੀਡੀਓ ਦੇਖਦੀ ਹਾਂ, ਵੀ ਤੁਸੀਂ ਉਹਨਾਂ ਨੂੰ ਬੁਲਾਓ ਹਨਾ। ਤਾਂ ਕਰਕੇ ਜੀ ਫਿਰ ਫੋਨ ਕੀਤਾ ਹਨਾ। ਤੇ ਇਸ ਯੂਕੇ ਵਾਲੀ ਦੀਦੀ ਕਰਕੇ ਸਾਡਾ ਅੰਨ ਜਾਲ ਰਲਿਆ ਹੋਇਆ ਸੀ ਉੱਥੇ, ਖਾਣਾ ਪੀਣਾ ਜਿਹੜਾ ਵੀ ਹੈਗਾ ਸੀਗਾ। ਚਲੋ ਨੇ ਅਸੀਂ ਉਹਨਾਂ ਨੂੰ ਮਿਲ ਲਏ ਹਨਾ, ਕਿ ਪਿਛਲੇ ਚਾਰ ਸਾਲਾਂ ਤੋਂ ਬਲੌਗ ਦੇਖਦੇ ਸੀਗੇ। ਚਲੋ ਜੀ, ਉਹਨਾਂ ਦਾ ਵੀ ਧੰਨਵਾਦ, ਮਿਲੇ ਐ- ਐਡੀ ਦੂਰੋਂ ਆਏ ਹਨਾ, ਮੋਹ ਪਿਆਰ ਕਰਦੇ ਹੋ ਹਨਾ। ਬਹੁਤ ਸਾਰੀਆਂ ਭੈਣਾਂ ਵੀ ਅਮ, ਬਾਹਰਲੀਆਂ ਨੇ ਜਿਹੜੀਆਂ ਸਾਨੂੰ ਹੁਣ ਕਹਿੰਦੀਆਂ ਨੇ ਅਸੀਂ ਮਾਰਚ 'ਚ ਆਵਾਂਗੇ ਜਾਂ ਅਸੀਂ ਫਿਰ ਸਿਆ- ਜਨਵਰੀ 'ਚ ਆਵਾਂਗੇ ਜਾਂ ਜਦੋਂ ਵੀ ਆਵਾਂਗੇ ਵੀ ਤੁਹਾਨੂੰ ਮਿਲ ਕੇ ਜਾਵਾਂਗੇ ਹਨਾ ਜੀ। ਬਹੁਤ ਇਹ ਪਿਆਰ ਹੀ ਹੁੰਦਾ ਗਾ ਜੀ ਕੋਈ ਵੀ। ਬਾਕੀ ਸਿਰੇ ਅੰਨ ਜਲ ਦੇ ਵੀ ਸਾਰੇ ਹੁੰਦਾ, ਜਦੋਂ ਦਾਣਾ ਪਾਣੀ ਰਲਿਆ ਹੁੰਦਾ ਹਨਾ, ਦਾਣੇ ਦਾਣੇ ਤੇ ਮੋਹਰ ਹੁੰਦੀ ਹੈ। ਬਸ ਜਿਹੜਾ ਜਿਹੜਾ ਦਾਣਾ ਪਾਣੀ ਰਲਿਆ ਹੁੰਦਾ ਉਹ ਖਾਣਾ ਹੁੰਦਾ ਤੇ ਹਰ ਹੀਲੇ ਕਿਸੇ ਨਾ ਕਿਸੇ ਬਹਾਨੇ ਆਪਾਂ ਨੂੰ ਲੈ ਜਾਂਦਾ। ਬਹੁਤ ਸੋਹਣਾ ਪ੍ਰੋਗਰਾਮ ਸੀ, ਖਾਣ ਪੀਣ ਨੂੰ ਵਧੀਆ ਸੀ ਤੇ ਸਾਰਿਆਂ ਨੇ ਮਿਲ ਵਰਤ ਕੇ ਹਨਾ। ਮਨਵੀ ਆਪਣੀ ਸੁਖਵੀਰ ਕੇ ਘਰੀ ਸਾਰਾ ਪ੍ਰੋਗਰਾਮ ਸੀਗਾ ਤੇ ਭੈਣ ਕੇ ਘਰੇ ਤਾਂ ਤੁਹਾਨੂੰ ਪਤਾ ਹੀ ਹੈ ਮਿਸਤਰੀ ਲੱਗਿਆ ਹੋਇਆ ਸੀ, ਸਾਰਿਆਂ ਨੇ ਰਲ ਮਿਲ ਕੇ ਕੰਮ ਕੀਤਾ। ਬਹੁਤ ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਰਹੀਆਂ, ਦੀਦੀ ਸੁਖਵੀਰ ਨੂੰ ਉਹ ਸੱਦੂ, ਕੋਈ ਫਰਕ ਨਹੀਂ ਹੈਗਾ ਜੀ ਉਹਨਾਂ ਦਾ। ਤੇ ਅੱਜ ਸਾਰਾ ਕੰਮ ਆ ਜਿਹੜਾ ਸੁਖਵੀਰ ਨੇ ਮੂਹਰੇ ਲੱਗ ਕੇ ਸਾਂਭਿਆ ਸੰਭਾਲਿਆ ਤੇ ਆਪਾਂ ਨੂੰ ਐਂ ਹੁੰਦਾ ਗਾ ਵੀ ਉਹ ਵੀਡੀਓ 'ਚ ਨਹੀਂ ਆਉਂਦੀ ਕੋਈ ਹਨਾ, ਪਤਾ ਕੋਈ ਨਹੀਂ ਵੀ ਆ ਕੇ ਵੀਡੀਓ 'ਚ ਠੀਕ ਰਹਿੰਦਾ ਠੀਕ ਹੈ ਨਾ।
ਤੇ ਇਹ ਵੀ ਚਲੋ ਮਿਲਵਰਤਨ ਸਾਰਿਆਂ ਦਾ ਹੀ ਵਧੀਆ ਹੈਗਾ, ਵਾਹਿਗੁਰੂ ਸਭ ਦੇ ਹੀ ਰੱਖੇ। ਤੇ ਸਰੀਕਾ ਕਬੀਲੇ ਨਾਲ ਹੀ ਆਪਾਂ ਸੋਹਣੇ ਆਂਗੇ ਹਨਾ ਘਰਾਂ 'ਚ। ਤੇ ਇਕੱਲਾ ਤਾਂ ਕੋਈ ਪ੍ਰੋਗਰਾਮ ਕੋਈ ਵੀ ਨਹੀਂ ਕਰ ਸਕਦਾ ਹੁੰਦਾ, ਚਾਹੇ ਵੱਡਾ ਹੋਵੇ ਚਾਹੇ ਛੋਟਾ ਹੋਵੇ, ਸਾਰਿਆਂ ਨੂੰ ਰਲ ਮਿਲ ਕੇ ਹੀ ਕਰਨਾ ਚਾਹੀਦਾ, ਰਲ ਮਿਲ ਕੇ ਹੀ ਰਹਿਣਾ ਚਾਹੀਦਾ। ਬਾਕੀ ਜੀ ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੀਆਂ ਆਪਣੀਆਂ ਸਾਈਡ 'ਚ ਸਵੇ- ਸਵੇਰੇ ਮੱਝਾਂ ਬੰਨ੍ਹ ਕੇ ਗਏ ਸੀ, ਉਹ ਉਵੇਂ ਹੀ ਖੜੀਆਂ ਨੇ। ਹੁਣ ਆਪਾਂ ਉਹਨਾਂ ਦੀ ਵੀ ਸਾਂਭ ਸੰਭਾਲ ਕਰਦੇ ਹਾਂ ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਚਾਈ ਚਾਈ ਹੱਸਦੇ ਹੱਸਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।